ਪਾਰਟੀ ਵਾਲੇ ਬੰਦੇ ਜਿਹੜੇ ਕਹਿ ਰਹੇ ਆ ਸੜਕਾਂ ਦਾ, ਲੇਕਿਨ ਸੜਕ ਅੱਜ ਤੱਕ ਬਣੀ 3 ਸਾਲ ਹੋ ਗਏ ਆ।
ਵੀ ਸਟਰੀਟ ਲਾਈਟਾਂ, ਸੜਕਾਂ ਦੀ ਕਾਫੀ ਹਾਲਤ ਮਤਲਬ ਖਰਾਬ ਹੈ। ਸੋ ਇਹ ਚੀਜ਼ ਨੂੰ ਨਕਾਰਿਆ ਨਹੀਂ ਜਾ ਸਕਦਾ, ਪਰ ਉਹਦੇ ਵਿੱਚ
ਅੱਜ ਬਲਬੀਰ ਸਿੰਘ ਨੂੰ ਯਾਦ ਆਇਆ, ਅਸੀਂ ਬੁਲਾਇਆ ਤਾਂ। ਪਹਿਲਾਂ ਕਿੱਥੇ ਗਏ ਸੀ ਉਹ? ਕੀ ਉੱਥੇ ਆਂਦੇ ਨਹੀਂ ਸੀਗੇ? ਬਲਬੀਰ ਸਿੰਘ ਇਸ ਰੋਡ ਤੇ ਆਂਦੇ ਨਹੀਂ ਸੀਗੇ? ਆਂਦੇ ਸੀਗੇ।
ਉਹ 2020 ਤੋਂ ਐਲਐਨਟੀ ਦਾ ਪ੍ਰੋਜੈਕਟ ਜਿਹੜਾ ਹੈ ਉਹ ਲਟਕ ਰਿਹਾ। ਉਹ ਹੁਣ ਦੇਖ ਲਓ 2024 ਆ ਗਿਆ ਤੇ ਉਹ ਪਹਿਲੀ ਵਾਰੀ ਨਹੀਂ ਇੱਥੇ ਡਾਕਟਰ ਸਾਹਿਬ ਆ ਰਹੇ। ਡਾਕਟਰ ਸਾਹਿਬ ਇਲੈਕਸ਼ਨ ਦੇ ਵਿੱਚ ਵੀ, ਇਲੈਕਸ਼ਨ ਤੋਂ ਪਹਿਲਾਂ ਵੀ, ਇਲੈਕਸ਼ਨ ਤੋਂ ਬਾਅਦ ਚ ਵੀ।
ਤੁਸੀਂ ਕਿੰਨੇ ਵਾਰ ਗਏ?
ਅਸੀਂ ਨਹੀਂ ਗਏ, ਲੇਕਿਨ ਅਸੀਂ ਬੰਦੇ ਭੇਜੇ।
ਜਿਹੜੇ ਗਏ ਹੋ, ਕੀ ਨਾਮ ਉਹਨਾਂ ਦਾ?
ਨੁਮਾਇੰਦਾ ਭੁਪਿੰਦਰ, ਇਹਨੂੰ ਭੁਪਿੰਦਰ ਸਿੰਘ ਐਮਸੀ ਨੂੰ ਕਈ ਵਾਰ ਭੇਜਿਆ, ਲੇਕਿਨ ਨਹੀਂ, ਕੋਈ ਸੁਣਦਾ ਹੀ ਨਹੀਂ ਸਾਡੀ।
ਕੀ ਕਹਿਣਾ ਚਾਹੁੰਦੇ?
ਉਹ ਦੇਖੋ, ਜਿਹੜੀ ਵਰਕਰ ਜਿਹੜੇ ਇੱਥੋਂ ਦੇ ਨੇ ਨਾ, ਇੱਥੇ ਸਾਡੇ ਦਾਰਾ ਸਿੰਘ ਜੀ ਹੋ ਗਏ, ਨੰਬਰਦਾਰ ਸਾਹਿਬ ਹੋ ਗਏ, ਮੈਂ ਖੁਦ ਹੋ ਗਿਆ, ਕੋਮਲ ਜੀ ਹੋ ਗਏ, ਰਣਜੀਤ ਜੀ ਹੋ ਗਏ, ਸਾਰੇ ਅਸੀਂ ਅੱਗੇ ਲੱਗ ਕੇ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਿਹੜਾ ਇੱਕ
ਹਰ ਬੰਦਾ ਫੋਟੋ ਖਿਚਾਉਣ ਦੇ ਵਾਸਤੇ ਅੱਗੇ ਆ ਜਾਂਦਾ।
ਅੱਗੇ ਆ ਜਾਂਦਾ, ਕੰਮ
ਵੀ ਮੇਰੀ ਫੋਟੋ ਖਿੱਚੋ, ਕੰਮ ਕੋਈ ਨਹੀਂ ਕਰਾਉਂਦਾ।
ਨਗਰ ਨਿਗਮ ਦੀਆਂ
ਸਾਡੀ ਕਲੋਨੀ 'ਚ 3 ਸਾਲ ਹੋ ਗਏ। ਪਾਰਟੀ ਵਾਲੇ ਬੰਦੇ ਜਿਹੜੇ ਕਹਿ ਰਹੇ ਆ ਸੜਕਾਂ ਦਾ, ਲੇਕਿਨ ਸੜਕ ਅੱਜ ਤੱਕ ਬਣੀ 3 ਸਾਲ ਹੋ ਗਏ ਆ। ਸਾਡਾ ਰੋਡ ਦੇਖੋ, ਸਾਡੇ ਦੁਕਾਨਾਂ ਦੇਖੋ, ਸਾਡੇ ਦੁਕਾਨਾਂ ਦੇ ਅੱਗੇ ਕਿਲੋ ਕਿਲੋ ਮਿੱਟੀ ਵੜਦੀ ਆ ਰੋਜ਼। ਅੱਜ ਬਲਬੀਰ ਸਿੰਘ ਨੂੰ ਯਾਦ ਆਇਆ, ਅਸੀਂ ਬੁਲਾਇਆ ਤਾਂ। ਪਹਿਲਾਂ ਕਿੱਥੇ ਗਏ ਸੀ ਉਹ? ਕੀ ਉੱਥੇ ਆਂਦੇ ਨਹੀਂ ਸੀਗੇ? ਬਲਬੀਰ ਸਿੰਘ ਇਸ ਰੋਡ ਤੇ ਆਂਦੇ ਨਹੀਂ ਸੀਗੇ? ਆਂਦੇ ਸੀਗੇ, ਲੇਕਿਨ ਨਹੀਂ, ਉਹਨਾਂ ਨੇ ਨਹੀਂ ਦੇਖਿਆ।
ਕਿੰਨੇ ਵਾਰੀ ਗਏ ਹੋ ਬਲਬੀਰ ਸਿੰਘ ਜੀ ਕੋਲੇ?
ਸਾਡੇ ਸਾਹਿਬ ਜਾਂਦੇ ਰਹੇ, ਕਿੰਨੀ ਵਾਰ ਗਏ।
ਆਪਣੀ ਗੱਲ ਕਰੋ, ਆਪ ਤੁਸੀਂ ਕਿੰਨੇ ਵਾਰ ਗਏ ਹੋ?
ਅਸੀਂ ਨਹੀਂ ਗਏ, ਲੇਕਿਨ ਅਸੀਂ ਬੰਦੇ ਭੇਜੇ।
ਜਿਹੜੇ ਗਏ ਹੋ, ਕੀ ਨਾਮ ਉਹਨਾਂ ਦਾ?
ਨੁਮਾਇੰਦਾ ਭੁਪਿੰਦਰ, ਇਹਨੂੰ ਭੁਪਿੰਦਰ ਸਿੰਘ ਐਮਸੀ ਨੂੰ ਕਈ ਵਾਰ ਭੇਜਿਆ, ਲੇਕਿਨ ਨਹੀਂ, ਕੋਈ ਸੁਣਦਾ ਹੀ ਨਹੀਂ ਸਾਡੀ।
ਕੀ ਕਹਿਣਾ ਚਾਹੁੰਦੇ ਹੋ, ਇਸ ਟਾਈਮ ਡਾਕਟਰ ਬਲਬੀਰ ਤੁਹਾਡੇ ਕੋਲ ਆਉਣਗੇ, ਉਹਨਾਂ ਨੂੰ ਇਹ ਜਿਹੜਾ ਤੁਹਾਡੀ ਮੁਸੀਬਤ ਆ ਉਹਦਾ ਗੱਲ ਕਰੋਗੇ?
ਬਿਲਕੁਲ ਕਰਾਂਗੇ।
ਅਸੀਂ ਮੰਗ ਪੱਤਰ ਦੇ ਰਹੇ ਮੰਗ ਪੱਤਰ ਰਹੇ ਹਾਂ, ਸਾਰਾ ਕੁਝ ਦੇ ਰਹੇ।
ਅਸੀਂ ਮੰਗ ਪੱਤਰ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਲੇਕਿਨ ਸਾਡੇ ਵੱਲ ਕੋਈ ਨਹੀਂ ਸੁਣਦਾ। ਹਰ ਬੰਦਾ ਫੋਟੋ ਖਿਚਾਉਣ ਦੇ ਵਾਸਤੇ ਅੱਗੇ ਆ ਜਾਂਦਾ।
ਅੱਗੇ ਆ ਜਾਂਦਾ, ਕੰਮ ਵਾਸਤੇ ਕੋਈ ਨਹੀਂ।
ਵੀ ਮੇਰੀ ਫੋਟੋ ਖਿੱਚੋ, ਕੰਮ ਕੋਈ ਨਹੀਂ ਕਰਾਉਂਦਾ।
ਨਗਰ ਨਿਗਮ ਦੀਆਂ
ਸਾਡੀ ਕਲੋਨੀ 'ਚ 3 ਸਾਲ ਹੋ ਗਏ, ਜੋ ਕਿ ਇੰਨਾ ਪਾਣੀ, ਬੱਚੇ ਸਵੇਰੇ ਨਿਕਲਦੇ ਆ, ਵਿਚਾਰੇ ਬੱਚੇ ਗਿਰਦੇ ਆ, ਬਜ਼ੁਰਗ ਗਿਰਦੇ ਆ, ਕੋਈ ਨਹੀਂ ਦੇਖਦਾ।
ਕਿ ਜੇ ਤੁਸੀਂ ਬੰਦੇ ਨਾਂ ਲੈ ਰਹੇ ਹੋ ਜਿਹੜੇ ਵਲੰਟੀਅਰ ਹੈ, ਕੀ ਉਹ ਉਹਨਾਂ ਦੇ ਪਹੁੰਚ ਕੀਤੀ ਨਹੀਂ?
ਹਾਂ, ਕੀਤੀ ਹੋਏਗੀ, ਸ਼ਾਇਦ ਉਹਨਾਂ ਨੇ ਕੀਤੀ ਹੋਏਗੀ। ਦੇਖੋ, ਆਪਾਂ ਗਏ ਨਹੀਂ, ਸ਼ਾਇਦ ਉਹਨਾਂ ਨੇ ਕੀਤੀ ਹੋਏਗੀ, ਆਪਾਂ ਗਏ ਨਹੀਂ, ਲੇਕਿਨ ਸਾਡੇ ਘਰ ਕੰਮ ਕੋਈ ਨਹੀਂ ਹੋਇਆ। ਸਾਡੀ ਕਲੋਨੀ ਵਿੱਚ ਨਾ ਕੋਈ ਸਟਰੀਟ ਲਾਈਟ ਦਾ ਕੋਈ ਪ੍ਰਬੰਧ ਹੈ। ਰੋਡ ਦੇ ਪਾਣੀ ਜਿਹੜਾ ਸਾਰਾ ਪਾਣੀ ਖੜਦਾ ਰੋਡ ਦੇ ਵਿੱਚ, ਕੋਈ ਵੀ ਪਾਣੀ ਨਿਕਾਸੀ ਦਾ ਕੋਈ ਸਬੰਧ ਨਹੀਂ ਹੈ।
ਨਗਰ ਨਿਗਮ ਦੀਆਂ ਵੋਟਾਂ ਪੈ ਰਹੀਆਂ, ਲੱਗਦਾ ਤੁਸੀਂ ਪਾਓਗੇ ਵੋਟਾਂ ਤੁਹਾਡੇ ਮੁਤਾਬਕ ਜਿਹੜਾ ਕੰਮ ਹੋ ਰਹੇ ਨੇ?
ਨਹੀਂ, ਅਸੀਂ ਨਹੀਂ ਵੋਟ ਪਾਵਾਂਗੇ। ਸਾਡਾ ਕੰਮ ਹੋਏਗਾ, ਅਸੀਂ ਤਾਂ ਅਸੀਂ ਵੋਟ ਸਿਰਫ ਜਿਹੜਾ ਇਹ ਨਹੀਂ ਹੈ ਕਿ ਸਾਨੂੰ ਕਿਸੇ ਨਾਲ ਕੋਈ ਉਹ ਨਹੀਂ ਹੈ ਪਾਰਟੀ ਨਾਲ, ਸਾਡੇ ਆਮ ਬੰਦੇ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਸਾਡਾ ਕੰਮ ਹੋਏਗਾ, ਫਿਰ ਵੋਟ ਪਏਗੀ।
ਹਾਂ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਦੋ ਸ਼ਬਦ ਆਪਣੇ ਵੱਲੋਂ?
ਚਲੋ,
ਹਾਂਜੀ।
ਚਲੋ, ਕੰਮ ਤਾਂ ਸਭ ਚੱਲਦੇ ਰਹਿੰਦੇ ਆ।
ਨਹੀਂ, ਤੁਸੀਂ ਖੁਸ਼ ਹੋ ਵੀ ਜਿਹੜਾ ਕੰਮ ਹੋ ਰਿਹਾ ਲੋਕਾਂ ਦੇ?
ਨਹੀਂ, ਚਲੋ ਅਸੀਂ ਤਾਂ ਖੁਸ਼ ਹੈਗੇ, ਬਾਕੀ ਇਹ ਚਲੋ ਸਾਡੇ ਪ੍ਰਧਾਨ ਜੀ ਨਵੇਂ ਬਣਾਏ ਆ, ਇਸ ਕਰਕੇ।
ਮਿੰਦਰ। ਮਾਈਕ ਦੇ ਦੇ।
ਹਾਂ, ਪਿੱਛੇ ਹੋ ਜਾਓ, ਪਿੱਛੇ ਰੋਡ
ਦੁਕਾਨਦਾਰ ਦਾ ਪ੍ਰਧਾਨ ਇਹਨਾਂ ਦੀ ਸਾਰੀ
ਉਹ ਮਾਈਕ ਦੇ ਦੇ, ਮਾਈਕ ਦੇ ਦੇ।
ਦਿਖਾਓ। ਹੈਂ?
ਉਹ ਤਾਂ ਹੋ ਗਿਆ, ਮੈਂ ਤਾਂ ਜਵਾਬ
ਆਹ
ਰੁਕ ਜਾਓ।
ਮੈਂ ਕਰ ਲਿਓ ਨਾ,
ਦੇ ਦੇ ਯਾਰ, ਕੀ ਗੱਲ।
ਮੈਂ ਇਹਨਾਂ ਦੀ ਗੱਲ ਆਜੋ।
ਮੈਂ ਕਹਿੰਦਾ ਜਵਾਬ ਵਾਹ ਮੈਂ
ਆਜੋ ਤੁਸੀਂ ਨਾਲ ਆਜੋ ਜੀ।
ਆ ਜਾਓ, ਨਾਲ ਆ ਜਾਓ, ਇੱਧਰ ਆ ਜਾਓ ਜੀ।
ਆਜੋ ਮੇਲ ਨਾਲ ਤਾਂ ਆਜੋ। ਹਾਂਜੀ।
ਹਾਂਜੀ, ਨਾਮ ਮੇਰਾ ਰਾਜ ਵਿਕਰਾਂਤ ਸਿੰਘ ਸੰਧੂ ਹੈ ਜੀ। ਜਿਵੇਂ ਭਾਜੀ ਉਹਨਾਂ ਨੇ ਕਿਹਾ ਵੀ ਸਟਰੀਟ ਲਾਈਟਾਂ, ਸੜਕਾਂ ਦੀ ਕਾਫੀ ਹਾਲਤ ਮਤਲਬ ਖਰਾਬ ਹੈ, ਸੋ ਇਹ ਚੀਜ਼ ਨੂੰ ਨਕਾਰਿਆ ਨਹੀਂ ਜਾ ਸਕਦਾ, ਪਰ ਉਹਦੇ ਵਿੱਚ ਆਪਾਂ ਨੂੰ ਕੋਈ ਟੈਕਨੀਕਲ ਸਮਝਣ ਦੀ ਲੋੜ ਹੈ। ਜਿਹੜੀਆਂ ਗੱਲਾਂ ਨੇ, L&T ਦਾ ਜਿਹੜਾ ਪ੍ਰੋਜੈਕਟ ਹੈ, ਜਿਹੜਾ 2020 ਤੋਂ ਸ਼ੁਰੂ ਹੋਇਆ, ਜਿਹਦੇ ਕਰਕੇ ਇਹ ਸੜਕਾਂ ਪੱਟੀਆਂ ਗਈਆਂ, ਜਿਹਦੇ ਕਰਕੇ ਨਾ ਤਾਂ ਕੋਈ ਖੰਭੇ ਵਾਲਾ ਆ ਰਿਹਾ, ਕਿਉਂਕਿ ਉਹਨੂੰ ਪਤਾ ਵੀ ਸੜਕਾਂ ਪੱਟਣਗੇ, ਖੰਭੇ ਟੇਢੇ ਮੇਢੇ ਹੋਣਗੇ, ਨਵੇਂ ਖੰਭਿਆਂ ਦਾ ਪ੍ਰੋਜੈਕਟ ਵੀ ਲੱਗ ਰਿਹਾ। ਉਹ 2020 ਤੋਂ L&T ਦਾ ਪ੍ਰੋਜੈਕਟ ਜਿਹੜਾ ਹੈ ਉਹ ਲਟਕ ਰਿਹਾ। ਉਹ ਹੁਣ ਦੇਖ ਲਓ 2024 ਆ ਗਿਆ ਤੇ ਉਹਨਾਂ ਨੂੰ ਪੰਜਾਬ ਸਰਕਾਰ ਨੇ ਕੋਰਟ ਦੇ ਵਿੱਚ ਘੜੀਸਿਆ ਵੀ ਤੁਸੀਂ ਸਾਡੇ ਲੋਕਾਂ ਨੂੰ ਜਾਣ ਕੇ ਹਰਾਸ ਕਰ ਰਹੇ ਹੋ, ਕਿਉਂਕਿ ਇਹ ਜਿਹੜੀਆਂ ਹੋਰ ਸੈਂਟਰ ਦੀਆਂ ਸਰਕਾਰਾਂ ਨੇ, ਉਹ ਇਸ ਸਰਕਾਰ ਜਿਹੜੀ ਕਿ ਆਮ ਲੋਕਾਂ ਦੀ ਸਰਕਾਰ ਹੈ ਉਹਨੂੰ ਉਹ ਦੱਬਣਾ ਚਾਹੁੰਦੀ ਹੈ, ਉਹਨਾਂ ਦੇ ਰਾਹ ਦੇ ਵਿੱਚ ਉਹ ਰੋੜਾ ਬਣਨਾ ਚਾਹੁੰਦੀ ਹੈ। ਉਹਨਾਂ ਨੇ ਉਹ ਵੱਡੀਆਂ ਕੰਪਨੀਆਂ ਨਾਲ ਬੈਠ ਕੇ ਦਿੱਲੀ ਮੀਟਿੰਗਾਂ ਕੀਤੀਆਂ ਨੇ ਵੀ ਤੁਸੀਂ ਪੰਜਾਬ ਦੇ ਵਿੱਚ ਇਹ ਸੜਕਾਂ ਨੂੰ ਲੇਟ ਕਰੋ, ਤਾਂ ਜੋ ਇਹ ਸੜਕਾਂ ਲੇਟ ਹੋਣਗੀਆਂ, ਤਾਂ ਕਰਕੇ ਜਿਹੜੇ ਸਾਡੇ ਬਾਬੇ ਦਾਦੇ ਨੇ, ਸਾਡੇ ਭਰਾ ਨੇ, ਸਾਡੇ ਭਾਈਵਾਲ ਨੇ, ਉਹ ਸਾਡੇ ਨਾਲ ਲੜਨ ਵੀ ਤਾਂ ਸੜਕਾਂ ਨਹੀਂ ਬਣਾ ਰਹੇ, ਸੜਕਾਂ ਨਹੀਂ ਬਣਾ ਰਹੇ। ਇਹ ਬਿਲਕੁਲ ਠੀਕ ਕਹਿ ਰਹੇ ਨੇ, ਪਰ ਆਪਾਂ ਨੂੰ ਟੈਕਨੀਕਲ ਜਿਹੜੀ L&T ਦੀ ਦੇਰੀ ਹੈ ਉਹਨੂੰ ਨਕਾਰਿਆ ਆਪਾਂ ਨਹੀਂ ਜਾ
ਕੀ ਅੱਜ ਹੀ ਡਾਕਟਰ ਬਲਵੀਰ ਨੂੰ ਕਿਉਂ ਯਾਦ ਆਈ? ਕੀ ਸਿਰਫ ਅੱਜ ਹੀ ਸਰਵੇ ਕਰਨਾ ਯਾਦ ਆਇਆ?
ਨਹੀਂ ਨਹੀਂ ਸਰ, ਆਪਾਂ
ਜਦੋਂ ਪਾਣੀ ਖੜਾ ਸੀ, ਅੱਜ ਉਹ ਲੋਕ ਰੋ ਰਹੇ ਆ ਕਿ ਪਾਣੀ ਖੜਾ ਸੀ, ਉਸ ਟਾਈਮ ਕਿੱਥੇ ਸੀ ਡਾਕਟਰ ਬਲਵੀਰ ਜੀ?
ਮੈਂ ਦੱਸਦਾ ਜੀ, ਆਪਾਂ ਹਰ ਵਾਰੀ ਇਹ ਹੁਣ ਜਿਹੜੇ ਜਨ ਸੁਵਿਧਾ ਕੈਂਪ ਨੇ ਜੀ, ਇਹ ਵਾਰੀ-ਵਾਰੀ ਲੱਗ ਰਹੇ ਨੇ, ਇਹ ਕੋਈ ਪਹਿਲੀ ਵਾਰੀ ਨਹੀਂ ਇੱਥੇ ਡਾਕਟਰ ਸਾਹਿਬ ਆ ਰਹੇ। ਡਾਕਟਰ ਸਾਹਿਬ ਇਲੈਕਸ਼ਨ ਦੇ ਵਿੱਚ ਵੀ, ਇਲੈਕਸ਼ਨ ਤੋਂ ਪਹਿਲਾਂ ਵੀ, ਇਲੈਕਸ਼ਨ ਤੋਂ ਬਾਅਦ ਚ ਵੀ। ਇਹ ਦੇਖੋ ਜਿਹੜੀ ਸਰਕਾਰ ਹੈ, ਇਹ ਆਪ ਸਰਕਾਰ, ਆਮ ਸਰਕਾਰ ਆਪ ਦੇ ਦੁਆਰ ਦੇ ਤਹਿਤ ਡਾਕਟਰ ਸਾਹਿਬ ਹਰ ਵਾਰੀ ਆਉਂਦੇ ਰਹਿਣਗੇ। ਮਹੀਨੇ ਮਹੀਨੇ, ਦੋ ਦੋ ਮਹੀਨੇ ਬਾਅਦ ਉਹ ਆਪਦੇ ਏਰੀਏ 'ਚ ਆਉਂਦੇ ਨੇ, ਸਰਵੇ ਕਰਦੇ ਨੇ। ਕਈ ਤਾਂ ਮਹਿਲਾਂ ਦੇ ਵਿੱਚ ਹੀ ਬੈਠੇ ਰਹੇ। ਹਾਂ, ਕਿਤੇ ਨਾ ਕਿਤੇ ਕੋਈ ਕਮੀ ਹੋ ਸਕਦੀ, ਉਹਨੂੰ ਪੂਰਨ ਵਾਸਤੇ ਜਦੋਂ ਮੰਤਰੀ ਸਾਹਿਬ ਆਪ ਸੜਕ ਤੇ ਆਉਂਦੇ ਨੇ, ਵਲੰਟੀਅਰ ਸਾਰੇ ਨਾਲ ਖੜੇ ਨੇ, ਲੀਡਰ ਸਾਹਿਬਾਨ ਨਾਲ ਖੜੇ ਨੇ, ਤਾਂ ਉਹ ਲੋਕਾਂ ਦਾ ਫਿਰ ਰੋਸ
ਹਾਂ, ਤੁਸੀਂ
ਸੰਧੂ
ਘਟਦਾ ਉਸ ਚੀਜ਼ ਨਾਲ।
ਆਪਣਾ
ਸਾਹਿਬ, ਵਰਕਰ ਕਿੱਥੇ ਜਾਣ? ਜਿਹੜੇ ਵਰਕਰ ਆ ਇੱਥੋਂ ਦੀਆਂ ਸਮੱਸਿਆਵਾਂ ਲੈ ਕੇ ਵਿਭਾਗਾਂ 'ਚ ਜਾਂਦੇ ਨੇ, ਉਹਨਾਂ ਦੀ ਵੀ ਨਹੀਂ ਮੰਨੀ ਜਾਂਦੀ। ਇਹ ਗੱਲ ਤੁਸੀਂ ਸਹਿਮਤ ਹੋ?
ਨਹੀਂ ਸਰ, ਮੰਨੀ ਤਾਂ ਦੇਖੋ ਜਿਹੜੀ ਵਰਕਰ ਜਿਹੜੇ ਇੱਥੋਂ ਦੇ ਨੇ ਨਾ, ਇੱਥੇ ਸਾਡੇ ਦਾਰਾ ਸਿੰਘ ਜੀ ਹੋ ਗਏ, ਨੰਬਰਦਾਰ ਸਾਹਿਬ ਹੋ ਗਏ, ਮੈਂ ਖੁਦ ਹੋ ਗਿਆ, ਕੋਮਲ ਜੀ ਹੋ ਗਏ, ਰਣਜੀਤ ਜੀ ਹੋ ਗਏ, ਸਾਰੇ ਅਸੀਂ ਅੱਗੇ ਲੱਗ ਕੇ ਕੰਮ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਿਹੜਾ ਇੱਕ ਸਰਕਾਰੀ ਟਾਈਮ ਹੈ, ਇੱਕ ਜਿਹੜਾ ਸਰਕਾਰੀ ਟਾਈਮ ਲੱਗਦਾ ਕੰਮ ਨੂੰ ਹੋਣ ਨੂੰ, ਉਹਦੇ ਤਹਿਤ ਤਾਂ ਫਿਰ ਆਪਾਂ ਨੂੰ ਉਹ ਜਿਹੜੇ 10-15 ਦਿਨ ਨੇ ਵੇਟ ਕਰਨੇ ਪੈਂਦੇ ਨੇ। ਜਵਾਬਦੇਹੀ ਉਹਨਾਂ ਅਫਸਰਾਂ ਦੀ ਹੁੰਦੀ ਹੈ, ਤਾਂ ਕਰਕੇ ਕਹੀਦਾ ਵੀ ਜਦੋਂ ਵੀ ਕੋਈ ਬੰਦਾ ਐਪਲੀਕੇਸ਼ਨ ਦੇ ਕੇ ਆਵੇ, ਉਹਦਾ ਰਜਿਸਟਰਡ ਨੰਬਰ ਜ਼ਰੂਰ ਨਾਲ ਲੈ ਕੇ ਆਵੇ, ਤਾਂ ਕਰਕੇ ਆਪਾਂ ਅਗਲੀ ਵਾਰੀ ਜਾ ਕੇ ਉਹਨਾਂ ਨੂੰ ਕਹੀਏ ਵੀ ਆ ਇੰਨੇ ਦਿਨ ਹੋ ਗਏ, ਤੁਸੀਂ ਇਹਦੇ ਤੇ ਕੀ ਨਹੀਂ ਕੀਤਾ। ਉਹ ਐਪਲੀਕੇਸ਼ਨਾਂ ਲੈਂਦੇ ਨੇ, ਦਰਾਜ 'ਚ ਰੱਖ ਦਿੰਦੇ ਨੇ, ਆਪਾਂ ਵੀ ਉੱਥੇ ਦੇ ਆਉਣੇ ਐਪਲੀਕੇਸ਼ਨ। ਇੱਕ ਤਰੀਕਾ ਆਪਾਂ ਵੀ ਬਦਲੀਏ, ਆਪਾਂ ਵੀ ਲਾਮਬੰਦ ਹੋ ਕੇ ਉਹਨਾਂ ਦਾ ਰਜਿਸਟ੍ਰੇਸ਼ਨ ਨੰਬਰ ਕੋਲੇ ਰੱਖੀਏ। ਸੋ ਇਹ ਜੋ ਚੀਜ਼ਾਂ ਨੇ।
ਤਾਂ ਲੋਕਾਂ 'ਚ ਰੋਸ ਹੈ ਕਿ ਜੇ ਡਾਕਟਰ ਬਲਵੀਰ ਜੀ ਆ, 2 ਦਿਨ ਹੀ ਮਿਲਦੇ ਆ, ਬਾਕੀ ਦਿਨ ਨਹੀਂ।
ਨਹੀਂ, ਦੇਖੋ ਜੀ, ਸਾਰੇ ਪੰਜਾਬ ਦਾ ਉਹਨਾਂ ਕੋਲ ਜੁੰਮਾ ਹੈ ਹੈਲਥ ਸਿਸਟਮ ਦਾ। ਹਰ ਥਾਂ ਥਾਂ ਤੇ 800 ਤੋਂ ਉੱਪਰ ਮੁਹੱਲਾ ਕਲੀਨਿਕ ਬਣਾਏ ਨੇ। ਉਹ ਆਪਦੇ ਏਰੀਏ ਨੂੰ ਹਫਤੇ ਦੇ ਵਿੱਚੋਂ 2 ਦਿਨ ਨਹੀਂ ਦੇ ਰਹੇ, ਉਹ ਸਾਰੇ ਪੰਜਾਬ ਦੇ ਵਿੱਚੋਂ ਆਪਦੇ ਏਰੀਏ ਨੂੰ ਸਭ ਤੋਂ ਵੱਧ ਸਮਾਂ ਦੇ ਰਹੇ ਨੇ।
ਗੱਲ ਇਹ ਆ ਵੀ ਮੁੱਕ ਦੀ ਗੱਲ ਜੇ ਆਪਾਂ ਕਹਿ ਲਈਏ ਵੀ 2.5 ਸਾਲ ਬਾਅਦ ਸਰਕਾਰ ਨੂੰ ਇਲੈਕਸ਼ਨਾਂ ਦੇ ਦੌਰਾਨ ਜਿਹੜੀਆਂ ਇਲੈਕਸ਼ਨਾਂ ਤੋਂ ਪਹਿਲਾਂ ਮਹੱਲਿਆਂ ਦੀ ਯਾਦ ਆਈ ਹੈ, ਇਹ ਗੱਲ ਤਾਂ ਮੰਨਣੀ ਪਊਗੀ।
ਨਹੀਂ ਨਹੀਂ ਸਰ, ਦੇਖੋ ਤੁਸੀਂ ਇਹ ਗੱਲ ਬਿਲਕੁਲ ਨਹੀਂ। 3 ਸਾਲਾਂ ਦੇ ਵਿੱਚ ਤੁਸੀਂ ਆਪ ਦੇਖੋ ਵੀ ਮੁਹੱਲਾ ਕਲੀਨਿਕ ਕਿੰਨੇ ਬਣ ਚੁੱਕੇ ਨੇ, ਕਿਵੇਂ ਮਾਤਾ ਕੌਸ਼ੱਲਿਆ ਦਾ ਨਵੀਂਕਰਨ ਹੋਇਆ ਹੈ, ਕਿਵੇਂ ਰਜਿੰਦਰਾ ਹਸਪੀਟਲ ਦੇ ਵਿੱਚ ਜਿਹੜੇ ਵੱਡੇ ਵੱਡੇ ਡਾਕਟਰ ਫੀਸਾਂ ਲੈ ਲੈ ਕੰਮ ਕਰਦੇ ਸੀ, ਹੁਣ ਉੱਥੇ ਆਮ ਬੰਦਾ ਜਾਂਦਾ ਹੈ। ਤੇ ਔਰ ਨਵਜੋਤ ਸਿੰਘ ਸਿੱਧੂ ਦੀ ਵਾਈਫ ਜਿਹੜਾ ਕ੍ਰਿਕਟਰ ਹੈ, ਉਹਨੇ ਰਜਿੰਦਰਾ ਹਸਪਤਾਲ ਤੋਂ ਆਪਦੀ ਵਾਈਫ ਦਾ ਇਲਾਜ ਕਰਵਾਇਆ।
ਤੇ ਆ ਕੇ ਜੇ ਗੱਲ ਕਰੀਏ ਵੀ ਵੱਡੇ ਵੱਡੇ ਹਸਪਤਾਲਾਂ ਦੇ ਨਾਲ ਹੈ ਰਜਿੰਦਰਾ, ਮਾਤਾ ਕੌਸ਼ੱਲਿਆ, ਪਰ ਡਿਸਪੈਂਸਰੀ ਦੀ ਗੱਲ ਕਰੀਏ, ਡਿਸਪੈਂਸਰੀ ਦਾ ਜਿਹੜਾ ਬੁਨਿਆਦ ਹੈ ਉਹਨੂੰ ਡਾਊਨ ਕੀਤਾ ਗਿਆ ਮੁਹੱਲਾ ਕਲੀਨਿਕ ਨਾਲ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਸਰ, ਉਹਦਾ ਲੋਡ ਘਟਾਇਆ ਗਿਆ ਬੇਸਿਕਲੀ। ਤੁਸੀਂ ਬੜੇ ਵਧੀਆ ਪੱਤਰਕਾਰ ਹੋ, ਸੀਨੀਅਰ ਪੱਤਰਕਾਰ ਹੋ। ਉਹਦਾ ਕੀ ਚੱਕਰ ਹੈ ਜੀ, ਉਹਦਾ ਲੋਡ ਬਹੁਤ ਡਿਸਪੈਂਸਰੀਆਂ ਤੇ ਲੋਡ ਪੈਂਦਾ ਸੀ, ਉਹਦਾ ਲੋਡ ਆਪਾਂ ਘਟਾਤਾ। ਲੋਡ ਘਟਾ ਕੇ ਮੁਹੱਲਾ ਕਲੀਨਿਕ ਇੱਕ ਲੋਕਾਂ ਦੇ ਬਿਲਕੁਲ ਘਰਾਂ ਦੇ ਕੋਲੇ ਕਲੀਨਿਕ ਬਣ ਗਈ।
ਪਰ ਕਈ ਡਿਸਪੈਂਸਰੀਆਂ ਬੰਦ ਹੋਈਆਂ ਮੁਹੱਲਾ ਕਲੀਨਿਕ ਨਾਲ, ਕਈ ਪਿੰਡਾਂ 'ਚ ਜਿਹੜਾ ਡਿਸਪੈਂਸਰੀ ਕਵਰ ਕਰਦਾ ਸੀ ਉਹ ਬੰਦ ਹੋਈਆਂ, ਉਹਨੂੰ ਕਿਵੇਂ ਦੇਖਦੇ ਹੋ?
ਸਰ, ਉਹ ਦੇਖੋ, ਇੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਮੁਹੱਲਾ ਕਲੀਨਿਕ ਵੱਲ ਲੋਕਾਂ ਦਾ ਰੁਝਾਨ ਜ਼ਿਆਦਾ ਹੋ ਗਿਆ। ਨਵੀਂ ਚੀਜ਼ ਹੁੰਦੀ ਹੈ, ਅਗਲੇ ਨੂੰ ਲੱਗਦਾ ਵੀ ਉੱਥੇ ਡਾਕਟਰ ਸਾਹਿਬ ਵਧੀਆ ਬੈਠੇ ਨੇ। ਪਰ ਜੇ ਕਿਤੋਂ ਕੋਈ ਡਿਸਪੈਂਸਰੀ ਬੰਦ ਹੋਈ ਹੈ ਤਾਂ ਉਹਦਾ ਵੀ ਨਵੀਂਕਰਨ ਕਰਕੇ ਉਹਨੂੰ ਰੀਓਪਨ ਡਾਕਟਰ ਸਾਹਿਬ ਜ਼ਰੂਰ ਕਰਦੇ ਨੇ ਔਰ ਕਰਦੇ ਰਹਿਣਗੇ।
ਪਹਿਲੀਆਂ ਸਰਕਾਰਾਂ।